ਹਾਂਜੀ, ਅੱਜ ਪੂਰਾ ਦੇਸ਼ ਇੰਡੀਪੈਂਡੈਂਸ ਡੇ ਮਨਾ ਰਿਹਾ, ਆਜ਼ਾਦੀ ਦਾ ਦਿਨ ਮਨਾ ਰਿਹਾ ਤੇ ਕਲਕੱਤਾ ਦੇ ਵਿੱਚ ਛੱਤੀ ਘੰਟੇ ਦੀ ਡਿਊਟੀ ਪੂਰੀ ਕਰਕੇ ਇੱਕ ਡਾਕਟਰ ਘਰ ਵਾਪਸ ਜਾ ਰਹੀ ਸੀ ਤੇ ਦਰਿੰਦਿਆਂ ਨੇ ਉਹਨੂੰ ਨੋਚ ਦਿੱਤਾ, ਉਹਦਾ ਰੇਪ ਕਰ ਦਿੱਤਾ। ਉਹਦੇ ਨਾਖੂਨ ਪੂਰੇ ਨਿਚੋੜੇ ਗਏ ਨੇ, ਉਹਦੀਆਂ ਅੱਖਾਂ ਵਿੱਚੋਂ ਲਹੂ ਵਗ ਰਿਹਾ ਆ, ਉਹਦੇ ਪੇਟ ਤੇ ਵਾਰ ਕੀਤੇ ਗਏ ਆ, ਉਹਦਾ ਖੱਬਾ ਪੈਰ ਬਿਲਕੁਲ ਤੋੜ ਦਿੱਤਾ ਗਿਆ ਆ। ਇੰਨੀ ਦਰਿੰਦਗੀ ਦੇ ਨਾਲ ਉਹਦਾ ਰੇਪ ਕੀਤਾ ਗਿਆ ਆ ਤੇ ਦੇਸ਼ ਆਜ਼ਾਦੀ ਦਾ ਦਿਨ ਮਨਾ ਰਿਹਾ ਆ। ਕਿ ਸਾਡੀ ਕੁੜੀਆਂ, ਸਾਡੀਆਂ ਭੈਣਾਂ ਆਜ਼ਾਦੀ ਮਨਾਉਣ ਦੇ ਕਾਬਿਲ ਹੈਗੀਆਂ? ਕਿ ਅਸੀਂ ਆਜ਼ਾਦੀ ਮਨਾਉਣ ਦੇ ਕਾਬਿਲ ਹੈਗੇ ਹਾਂ? ਅੰਗਰੇਜ਼ਾਂ ਤੋਂ ਹੀ ਦੇਸ਼ ਆਜ਼ਾਦ ਨਹੀਂ ਕਰਾਉਣਾ ਸੀ, ਇਸ ਗੰਦੀ ਸੋਚ, ਇਸ ਗੰਦੀ ਰਾਜਨੀਤੀ ਤੋਂ ਵੀ ਦੇਸ਼ ਆਜ਼ਾਦ ਕਰਾਉਣਾ ਸੀ, ਕਿਉਂਕਿ ਉੱਥੇ ਦੀ ਕਲਕੱਤਾ ਦੀ ਪੁਲਿਸ ਨੇ ਇਹਨੂੰ ਪਹਿਲੇ ਸੁਸਾਈਡ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਹਿਲੇ ਤਾਂ ਉਹਦੇ ਘਰਦਿਆਂ ਨੂੰ ਬਿਲਕੁਲ ਵੀ ਵੇਖਣ ਨਹੀਂ ਦੇ ਦਿੱਤਾ ਜਾ ਰਿਹਾ ਸੀ ਲਾਸ਼ ਨੂੰ, ਪਰ ਉਹਦੇ ਫਾਦਰ ਸਾਹਿਬ ਨੇ ਅੱਗੇ ਜਾ ਕੇ ਵੇਖਿਆ, ਉਹਨਾਂ ਨੇ ਇੱਕ ਫੋਟੋ ਕਲਿੱਕ ਕੀਤੀ, ਉਸ ਤੋਂ ਪਤਾ ਲੱਗਿਆ ਕਿ ਕੁੜੀ ਦਾ ਪਹਿਲੇ ਪੋਸਟਮਾਰਟਮ ਹੋਣਾ ਜ਼ਰੂਰੀ ਹੈ। ਪੋਸਟਮਾਰਟਮ ਦੀ ਰਿਪੋਰਟ ਤੱਕ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਅਸੀਂ ਕਹਿ ਰਹੇ ਹਾਂ ਦੇਸ਼ ਨੂੰ ਆਜ਼ਾਦ ਹੋ ਗਿਆ ਸਾਡਾ ਦੇਸ਼, Independence Day, happy Independence Day. ਸ਼ਰਮ ਆਉਣੀ ਚਾਹੀਦੀ ਯਾਰ। ਕੀ ਸਾਡੀਆਂ ਧੀਆਂ, ਸਾਡੀਆਂ ਭੈਣਾਂ ਅੱਜ ਨਾਈਟ ਦੇ ਵਿੱਚ ਕਿਤੇ ਜੋਬ ਕਰ ਸਕਦੀਆਂ? ਡੇ ਨਾਈਟ ਕਿਤੇ ਬਾਹਰ ਜਾ ਕੇ ਕੰਮ ਕਰ ਸਕਦੀਆਂ? ਸਾਡਾ ਦੇਸ਼ ਆਜ਼ਾਦ ਨਹੀਂ ਆ, ਅੱਜ ਵੀ ਗੰਦੀ ਸੋਚ ਦਾ ਗੁਲਾਮ ਹੈ।